ਫਰੀਦਕੋਟੀਏ ਟੀਕੇ ਜਾਂ ਨਿਰਮਲੀਏ ਜਿੰਨੇ ਵੀ ਹੋਏ ਨੇ, ਉਹਨਾਂ ਨੇ ਕਿਹਾ ਕਬੀਰ ਸਾਹਿਬ ਰੱਬ ਦੇ ਸਿਮਰਨ 'ਚ ਜੁੜੇ ਸੀ ਤੇ ਵਹੁਟੀ ਆਈ ਉਹਨਾਂ ਦੇ ਕੋਲ, ਲੋਈ ਉਹਦਾ ਨਾਮ ਹੈ ਵਹੁਟੀ ਦਾ। ਇਹ ਸੰਪਰਦਾਈ ਸਾਖੀ ਪ੍ਰਥਾ ਚੱਲਦਾ ਹੈ ਸ਼ਬਦ। ਉਹ ਕਹਿੰਦੀ ਕਬੀਰ ਸਾਹਿਬ ਤੁਸੀਂ ਰਮੇ ਹੋਏ ਰਾਮ ਨੂੰ ਰਾਮ ਰਾਮ ਕਰਦੇ ਹੋ, ਤੁਸੀਂ ਉਸ ਤੋਂ ਜੋ ਮਰਜ਼ੀ ਮੰਗ ਲਓ, ਕੀ ਲੋੜ ਹੈ ਤੁਹਾਨੂੰ ਸਾਰਾ ਦਿਨ ਖੱਡੀ ਚਲਾਉਣ ਦੀ, ਕੀ ਲੋੜ ਹੈ ਗਰੀਬੀ ਦੀ, ਚਾਰ ਦਾਣੇ ਘਰ 'ਚ ਹੁੰਦੇ ਨਹੀਂ, ਯੱਬ ਪਿਆ ਰਹਿੰਦਾ, ਵਕਤ ਪਿਆ ਰਹਿੰਦਾ, ਮਾਂ ਵੱਖਰੀ ਦੁਖੀ ਹੈ, ਮੈਂ ਵੱਖਰੀ ਦੁਖੀ ਹਾਂ, ਬੱਚਿਆਂ ਦਾ ਆਪਣਾ ਹੈ, ਲੇਵਾ ਦੇਵੀ ਦਾ ਚੱਕਰ ਹੈ ਵੀ ਵਾਸਤੇ ਪਾਉਂਦੀ ਹੈ ਮਾਂ, ਮੁਸ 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 ਰੋਵੈ ਕਬੀਰ ਕੀ ਮਾਏ। ਜਾਂ ਸ਼ਬਦ ਅਸੀਂ ਪੜ੍ਹਦੇ ਹਾਂ, ਨਿਤ ਉੱਠ ਕੋਰੀ ਗਾਗਰ ਆਣੈ, ਮਾਂ ਨੇ ਕੋਈ ਕਸਰ ਨਹੀਂ ਛੱਡੀ। ਉੱਥੇ ਦੱਸਿਆ ਕਬੀਰ ਸਾਹਿਬ ਜੀ ਨੇ ਦਰਾਣੀਆਂ ਨੂੰ, ਜਠਾਣੀਆਂ ਨੂੰ, ਰਿਸ਼ਤੇਦਾਰਾਂ ਨੂੰ, ਸਭ ਨੂੰ ਕਹਿ ਦਿੱਤਾ ਬਈ ਮੇਰੀ ਬੰਸ਼ ਮੇਰੀ ਕੁਲ 'ਚ ਕਿਹੜਾ ਜੰਮਿਆ ਸੀ ਇਹੋ ਜਿਹਾ। ਕਹਿੰਦੇ ਕਿੱਥੋਂ ਇੱਕ ਲੈਣਾ ਜੰਮ ਗਿਆ ਬਈ ਮੇਰੀ ਕੁਲ 'ਚ ਤੇ ਕਿਸੇ, ਸਾਡੀ ਕੁਲ 'ਚ ਤੇ ਕਿਸੇ ਨੇ ਰਾਮ ਨਹੀਂ ਕਿਹਾ, ਕਿਸੇ ਨੇ ਰੱਬ ਨਹੀਂ ਜਪਣ ਜਪਿਆ। ਇਹ ਹੁੰਦਾ ਜੀ ਅਕਸਰ, ਅਕਸਰ ਹੁੰਦਾ ਜਿੱਥੇ ਭਗਤੀ ਕਰਨ ਵਾਲਾ, ਸਿਮਰਨ ਕਰਨ ਵਾਲਾ ਆਏ ਨਾ, ਪਹਿਲਾਂ ਪਹਿਲਾਂ ਤੇ ਬੜਾ ਚੰਗਾ ਲੱਗਦਾ, ਪਰ ਜਦ ਉਹ ਆਪਣੇ ਰਮੇ ਹੋਏ ਰੱਬ ਦੇ ਸਿਮਰਨ ਵਿੱਚ ਜਿਉਂ ਡੂੰਘਾ ਜੁੜਦਾ, ਫਿਰ ਪਰਿਵਾਰ ਨੂੰ ਔਖੀ ਹੋ ਜਾਂਦੀ, ਔਖੀਅਤ ਹੋ ਜਾਂਦੀ ਹੈ ਭਾਈ, ਕਿਉਂਕਿ ਉਹਨੇ ਤੇ ਪਰਹੇਜ਼ਗੀ ਕਰਨੀ ਹੈ ਹਰ ਚੀਜ਼ ਤੋਂ, ਉਪਰਾਮ ਕਰਨਾ ਹਰ ਚੀਜ਼ ਤੋਂ, ਸਹਿਜ ਭਾਵਨਾ ਵਿੱਚ ਤੁਰਨਾ, ਤੇ ਪਰਿਵਾਰ ਵੀ ਉਹੀ ਸੁਖੀ ਰਹਿੰਦਾ। ਕਬੀਰ ਸਾਹਿਬ ਕਹਿੰਦੇ ਜਿਹੜਾ ਉਹਦੀ ਗੱਲ ਮੰਨ ਲੈਂਦਾ ਫਿਰ। ਇਸ ਕਰਕੇ ਫਿਰ ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਪਵਿੱਤ ਹੋਏ ਸੇ ਜਨਾ ਜਿਨੀ ਹਰ ਧਿਆਇਆ, ਹਰ ਧਿਆਇਆ ਪਵਿੱਤ ਹੋਏ ਗੁਰਮੁਖ ਜਿਨੀ ਧਿਆਇਆ, ਪਵਿੱਤ ਮਾਤਾ ਪਿਤਾ ਕੁਟੰਬ ਸਹਿਤ ਸਿਉ, ਪਵਿੱਤ ਸੰਗਤ ਸਭਾਈਆ, ਕਹਿੰਦੇ ਪਵਿੱਤ ਸੁਣਦੇ ਪਵਿੱਤ ਸੇ ਪਵਿੱਤ ਜਿਨੀ ਮਨ ਵਸਾਇਆ। ਲੋਈ ਮੰਨ ਗਈ ਗੱਲ ਕਬੀਰ ਸਾਹਿਬ ਦੀ, ਵਹੁਟੀ ਮੰਨ ਗਈ ਗੱਲ ਇੱਥੇ। ਉਹਨੇ ਕਿਹਾ ਵੀ ਤੁਸੀਂ ਰਾਮ ਜਪਦੇ ਹੋ, ਰੱਬ ਨੂੰ ਧਿਆਉਂਦੇ ਹੋ ਤੇ ਜੋ ਮਰਜ਼ੀ ਕਰ ਲਓ ਜੀ। ਤੇ ਫਿਰ ਕਬੀਰ ਸਾਹਿਬ ਨੇ ਉਹਨੂੰ ਉੱਤਰ ਦਿੱਤਾ, ਜੇ ਮੈਂ ਕਰ ਵੀ ਲਾਂ ਫਿਰ ਵੀ ਕੀ ਕੱਦੂ 'ਚ ਤੀਰ ਹੋ ਜਾਏਗਾ। ਜਿਹੜੇ ਵੱਡੇ ਵੱਡੇ ਇੱਥੇ ਆਏ, ਜਿਹਦੇ ਲੱਖ ਪੁੱਤਰ ਸਨ, ਸਵਾ ਲੱਖ ਪੋਤਰੇ ਸਨ, ਜਿਹਦੀ ਸੋਨੇ ਦੀ ਲੰਕਾ ਸੀ, ਅੱਜ ਤੇ ਉਹਦਾ ਕੋਈ ਟੱਬਰ ਨਹੀਂ ਲੱਭਦਾ, ਕੋਈ ਉਹਦੀ ਕੁੱਲ ਕੋਈ ਵੰਸ਼ ਦਾ ਬੰਦਾ ਨਹੀਂ ਲੱਭਦਾ। ਪਰ ਯਾਦ ਰੱਖੀ, ਜਿਹਨੇ ਨਾਮ ਜਪਿਆ ਨਾ, ਉਹਦਾ ਬੀਜ ਨਾਸ਼ ਨਹੀਂ ਹੋ ਸਕਦਾ। ਜਿਹਨੇ ਲੋਭ, ਲਬ, ਅਹੰਕਾਰ, ਤ੍ਰਿਸ਼ਨਾ, ਮਾਇਆ, ਵਾਸ਼ਨਾ ਨੂੰ ਜਿੱਤ ਲਿਆ, ਉਹਦੀ ਕੁੱਲਾਂ ਦਾ ਨਾਸ਼ ਨਹੀਂ ਹੋ ਸਕਦਾ। ਸਾਰੀ ਦੁਨੀਆ ਉਹਦਾ ਨਾਮ ਲੈ ਲੈ ਕੇ ਤਰਦੀ ਹੈ। ਹੁਣ ਲੋਈ ਤੂੰ ਫੈਸਲਾ ਕਰ ਲੈ, ਚਾਰ ਟਕੇ ਚਾਰ ਦਮੜੀ ਚਮੜੀ ਦੇ ਵਿੱਚ ਜੀਵਨ ਬਤੀਤ ਕਰਨਾ, ਕੁਲ ਦਾ ਨਾਸ਼ ਕਰਨਾ, ਜਾਂ ਰੱਬ ਦੇ ਹੁਕਮ ਦੇ ਵਿੱਚ ਤੁਰਦਿਆਂ ਹੋਇਆਂ ਆਪਣਾ ਵੀ ਸਵਾਰਨਾ ਤੇ ਆਉਣ ਵਾਲੀਆਂ ਲੱਖਾਂ ਕਰੋੜਾਂ ਦੀ ਕੁੱਲਾਂ ਵੀ ਸਵਾਰਨੀਆਂ, ਹਿੱਸੇਦਾਰ ਬਣੇਗੀ ਤੇ ਫਿਰ ਠੀਕ ਹੋਏਗਾ। ਇੱਥੇ ਹੈ ਜੀ ਸੰਪਰਦਾਇ ਸਾਖੀ ਦਾ ਜਿਹੜਾ ਇੱਥੇ ਗਾਥਾ ਚੱਲਦੀ ਹੈ।
ਔਰ ਬੜੀ ਢੁਕਵੀਂ ਲੱਗਦੀ ਹੈ ਜੀ ਇਹ ਗੱਲ। ਕਈ ਵਾਰੀ ਅਸੀਂ ਚੁੰਝ ਗਿਆਨੀ ਹੋ ਜਾਈਏ ਜਾਂ ਗਿਆਨ ਦਾ ਰੱਸਾ ਗਲ 'ਚ ਲੈ ਕੇ ਵੀ ਨਹੀਂ ਜੀ, ਉਹਨੂੰ ਵੀ ਇਹ ਵੀ ਰੱਦ ਦੋ, ਇਹ ਵੀ ਰੱਦ ਦੋ, ਇਹ ਵੀ ਨਹੀਂ ਹੋ ਸਕਦਾ, ਇਹ ਵੀ ਨਹੀਂ ਹੋ ਸਕਦਾ। ਭਾਈ ਇਹ ਗਾਥਾਵਾਂ, ਇਹ ਸਾਖੀਆਂ ਸਾਡੇ ਮਨ ਨੂੰ ਪ੍ਰਭਾਵ ਪਾਉਂਦੀਆਂ ਨੇ। ਇਹ ਅਵੈੜੇ ਕੁੱਤੇ ਮਨ ਨੂੰ ਕਾਬੂ ਕਰਨ ਲਈ ਇਹੀ ਕਬੀਰ ਮੁਤੀਆ ਰਾਮ ਕੋ, ਕਬੀਰ ਕੂਕਰ ਰਾਮ ਕੋ ਮੁਤੀਆ ਮੇਰੋ ਨਾਓ, ਗਰੇ ਹਮਾਰੇ ਜੇਵਰੀ ਜਹ ਖਿੰਚੈ ਤਹਿ ਜਾਓ। ਕਈ ਵਾਰੀ ਇਹ ਸਾਖੀ ਵੀ ਸਾਡੇ ਗਲ ਮਨ ਰੂਪੀ ਲੋਭ ਗਲ ਦੇ ਵਿੱਚ ਜੇਵਰੀ ਬਣ ਕੇ ਸਾਨੂੰ ਖਿੱਚ ਕੇ ਲੈ ਚੱਲਦੀ ਹੈ। ਸੋ ਦੂਸਰਾ ਜਿਹੜਾ ਬਚਨ ਹੈ, ਇਹ ਕਬੀਰ ਸਾਹਿਬ ਜੀ ਨੇ ਰੱਬ ਦੀ ਰਹਿਮਤ ਤੇ ਉਪਰਾਮਤਾ ਨੂੰ ਜ਼ੋਰ ਪਾਇਆ ਕਿ ਵੱਡੇ ਵੱਡੇ ਭਗਤੀ ਕਰਨ ਵਾਲੇ ਵੀ ਤਿਲਕ ਗਏ। ਇਹ ਮਾਇਆ ਦੀ ਤਿਲਕਣ ਐਸੀ ਹੈ, ਇਹ ਸਰਪਣੀ ਸਭ ਨੂੰ ਲੈ ਬੈਠੀ, ਪਰ ਜਿਹੜੇ ਬਚ ਗਏ ਉਹਨਾਂ ਦਾ ਜ਼ਿਕਰ ਕੀਤਾ। ਆਓ ਜੀ ਸਰਵਣ ਕਰੀਏ ਜੀ। ਆਸਾ ਲੰਕਾ ਸਾ ਕੂਟ ਸਮੁੰਦ ਸੀ ਖਾਈ। ਬਈ ਜਿਹਦੀ ਲੰਕਾ ਕੋਟ, ਜਿਹਦਾ ਕਿਲਾ ਜਿਹੜੀ ਸੀ ਨਾ ਵੱਡੀ ਸੀ, ਬੜੀ ਵੱਡੀ ਸੀ, ਐ ਪਹਾੜਾਂ ਦੇ ਪਹਾੜ ਵਰਗੇ ਉਹਦੇ ਕਿਲੇ ਸਨ ਉੱਚੇ। ਤੇ ਜਿਸ ਕਿਲੇ ਦੇ ਬਾਹਰ ਜਿਹੜੀ ਖਾਈ ਸੀ ਨਾ, ਖੱਡ ਸੀ, ਵੀ ਰਾਜੇ ਲੋਕਾਂ ਦੇ ਘਰਾਂ ਦੇ ਬਾਹਰ, ਕਿਲਿਆਂ ਦੇ ਬਾਹਰ ਖੱਡ ਜ਼ਰੂਰ ਹੁੰਦੀ ਸੀ, ਕੋਈ ਦੁਸ਼ਮਣ ਇੱਕਦਮ ਯਕ ਲਖਤ ਨਾ ਵੜ ਜਾਏ, ਉਹਨੂੰ ਯਤਨ ਕਰਨਾ ਪਏ। ਇਹਦੇ ਲੋਕਾਂ ਨੇ ਖਾਈ ਜਿਹੜੀ ਬਣਾਈ ਵੱਡੇ ਵੱਡੇ ਰਾਜਿਆਂ ਨੇ ਕਿੰਨੀ ਬਣਾਈ ਹੋਏਗੀ, ਕੋਈ ਸੌ ਫੁੱਟ ਦੀ ਬਣਾਉਂਦਾ, ਕੋਈ ਦੋ ਸੌ ਫੁੱਟ ਦੀ ਬਣਾ ਦੇਗਾ, ਕੋਈ ਪੰਜ ਸੌ ਬਣਾ ਲੇਗਾ, ਕਿੰਨਾ ਕੁ ਬਣਾ ਲੇਗਾ ਡੂੰਘਾ। ਕਹਿੰਦੇ ਪਰ ਰਾਵਣ ਦੇ ਕਿਲੇ ਤੱਕ, ਉਹਦੀ ਲੰਕਾ ਤੱਕ ਪਹੁੰਚਣ ਲਈ ਏਡੀ ਖਾਈ ਸੀ ਜਿਵੇਂ ਕੋਈ ਸਮੁੰਦਰ ਹੁੰਦਾ, ਸਮੁੰਦਰ ਟੱਪ ਕੇ ਉੱਥੇ ਪਹੁੰਚਣਾ ਪੈਂਦਾ। ਹੁਣ ਇਹਦੇ ਸਿੱਧੀ ਗੱਲ ਕੀਤੀ ਬਈ ਲੰਕਾ ਸਾ ਕੂਟ ਸਮੁੰਦ ਸੀ ਖਾਈ, ਤੇ ਰਾਵਣ ਘਰ ਖਬਰ ਨਾ ਪਾਈ। ਅੱਜ ਕਿੱਥੇ ਬਈ ਲੰਕਾ, ਅੱਜ ਕਿੱਥੇ ਉਹਨਾਂ ਦੇ ਪੁੱਤਰ ਧੀਆਂ ਪੋਤਰੇ ਜਾਂ ਉਹਦੀ ਕੁੱਲ ਕੌਣ ਹੈ ਉੱਥੇ? ਕਹਿੰਦੇ ਕਿੱਥੇ ਗਏ, ਅੱਜ ਕੋਈ ਖਬਰ ਨਹੀਂ ਪਤਾ ਲੱਗਦੀ ਜੀ।
ਕਿਆ ਮੰਗਉ ਕਿਛ ਥਿਰ ਨਾ ਰਹਾਈ, ਦੇਖਤ ਨੈਣ ਚੱਲਿਓ ਜਗ ਜਾਈ। ਰਹਾਉ।
ਇੱਕ ਲੋਈ ਦਾ ਅਰਥ ਹੈ ਜੀ ਉਹਨਾਂ ਦੀ ਪਤਨੀ, ਇੱਕ ਲੋਈ ਦਾ ਅਰਥ ਹੈ ਜੋ ਅਸੀਂ ਬੈਠੇ ਹਾਂ ਲੋਕੀ, ਸੰਸਾਰੀ ਲੋਕ। ਇਹ ਸਾਨੂੰ ਉਪਦੇਸ਼ ਹੈ ਭਾਈ, ਮੰਗਣਾ ਮੰਗ ਲਓ, ਜੋ ਮਰਜ਼ੀ ਮੰਗ ਲਓ, ਮਿਲ ਵੀ ਜਾਏਗਾ, ਪਰ ਨਾਮ ਨਾ ਭੁੱਲਿਓ ਮੰਗਣਾ, ਕਿਉਂਕਿ ਇੱਥੇ ਸਭ ਤਰਾਹੇ ਤਰਾਹੇ ਹੋਏਗਾ, ਸਭ ਢਹਿ ਢੇਰੀ ਹੋਏਗਾ। ਇੱਕ ਦਿਨ ਇੱਕ ਨਾਮ ਹੋਏਗਾ ਤੇ ਫਿਰ ਤਰਾਹੇ ਤਰਾਹੇ ਨਹੀਂ ਅੰਦਰ, ਫਿਰ ਸ਼ੁਕਰ ਸ਼ੁਕਰ ਹੋਏਗਾ। ਜਿੰਨਾ ਮਰਜ਼ੀ ਅਸੀਂ ਬਾਹਰੋਂ ਇਕੱਠਾ ਕਰ ਲਈਏ, ਬਾਹਰ ਦਾ ਪਸਾਰਾ ਜਿੰਨਾ ਮਰਜ਼ੀ ਬਣਾ ਲਈਏ, ਵੀ ਸੋਨੇ ਮੋਤੀ ਹੀਰੇ ਚਾਂਦੀ ਰੱਜ ਕੇ ਲਗਾ ਲਈਏ, ਜਾਣਾ ਕੱਖ ਨਹੀਂ, ਜਾਣਾ ਤੇ ਨਾਮ ਹੈ ਜੀ ਨਾਲ। ਇਹ ਤੇ ਸਭ ਲਾਓ ਤੁਸੀਂ ਜਿੰਨਾ ਮਰਜ਼ੀ। ਮਹਾਰਾਜ ਜੀ ਦਾ ਬਚਨ ਹੈ, ਕੁਚੱਜੀ ਬਾਣੀ 'ਚ ਸਤਿਗੁਰੂ ਜੀ ਨੇ ਕਹਿਤਾ, ਇਹ ਮਿੱਟੀ ਮੰਦਰ ਸੰਦੜੇ, ਇਹ ਜਿੰਨਾ ਕੁਛ ਹੈ, ਇਹ ਪੱਥਰ, ਇਹ ਸਾਰੀਆਂ ਰਾਸਾਂ, ਇਹ ਸਭ ਬਣਾਓ, ਬਣਾ ਲਓ, ਪਰ ਸੇ ਵਸਤੂ ਸ਼ਹਿ ਦਿੱਤੀਆਂ, ਇਹ ਉਹਦੀਆਂ ਦਿੱਤੀਆਂ ਹੋਈਆਂ।
ਉਹਦੇ ਨਾਲ ਚਿੱਤ ਜ਼ਰੂਰ ਲਾਈਏ, ਇਹਨਾਂ ਕੰਨਾਂ ਨਾਲ ਚਿੱਤ ਨਾ ਲਾਈਏ। ਮੁੱਕਦੀ ਗੱਲ ਇਹ ਹੈ, ਜਿਨ੍ਹਾਂ ਦਾ ਕੰਨਾਂ ਨਾਲ ਚਿੱਤ ਲੱਗ ਗਿਆ ਉਹਨਾਂ ਦਾ ਪਾਰ ਉਤਾਰਾ ਨਹੀਂ ਹੋਣਾ। ਜਿਨ੍ਹਾਂ ਦਾ ਚਿੱਤ ਕੰਧਾਂ ਬਣਾਉਣ ਵਾਲੇ ਦੇ ਨਾਲ, ਜਿਹਨੇ ਦਿੱਤੀਆਂ ਨੇ ਕਿ ਜੇ ਪ੍ਰਸਾਦ ਬਸੈ ਸੁਖ ਮੰਦਰ, ਜਿਹਨੇ ਦਿੱਤੀਆਂ ਨੇ ਉਹਦਾ ਸ਼ੁਕਰਾਨਾ ਹੋ ਗਿਆ ਤੇ ਫਿਰ ਸੁੱਖ ਹੈ। ਮੇਰੀ ਪਤਨੀ ਹੈ ਜਾਂ ਦੁਨੀਆ ਦੇ ਲੋਕੋ, ਕੀ ਮੰਗਾਂ ਦੱਸੋ ਮੈਂ, ਕੀ ਮੰਗਾਂ, ਕਿਆ ਮੰਗੂ, ਕਿਛ ਥਿਰ ਨਾ ਰਹਾਈ। ਜੇ ਮੰਗ ਲਿਆ ਤੇ ਰਾਵਣ ਜਿੰਨਾ ਕੋਈ ਅਮੀਰ ਹੋ ਸਕਦਾ, ਦੱਸ ਦਿਓ ਇੱਥੇ। ਸੋਨੇ ਦੀ ਲੰਕਾ ਜਿਹਦੀ ਮੰਨੀ ਜਾਂਦੀ ਸੀ ਬਈ, ਭਾਵੇਂ ਤੁਸੀਂ ਜੋ ਮਰਜ਼ੀ ਕਹੋ, ਜਿਹਦੀ ਹਜ਼ਾਰਾਂ ਲੱਖਾਂ ਸਾਲਾਂ ਤੋਂ ਗਾਥਾਵਾਂ ਸੁਣੀਆਂ ਜਾ ਰਹੀਆਂ, ਕਹੀਆਂ ਜਾ ਰਹੀਆਂ ਨੇ, ਜਿਹਦੀ ਸੋਨੇ ਦੀ ਲੰਕਾ ਸੀ ਉਸ ਤੋਂ ਵੱਡਾ ਥੋੜੀ ਕੋਈ ਬਣ ਜਾਏਗਾ। ਕਿਆ ਮੰਗੋ ਕਿਛ ਥਿਰ ਨਾ ਰਹਾਈ। ਮੰਗਣ ਲੱਗਦਾ ਮਨ 'ਚ ਫਿਰ ਦੂਜਾ ਖਿਆਲ ਆ ਜਾਣਾ, ਇਹ ਮੰਗ ਲਾ, ਨਹੀਂ ਨਹੀਂ ਇਹ ਮੰਗ ਲਾ, ਇਹ ਮੰਗ ਲਾ। ਜੋ ਵੀ ਮੰਗਦਾ ਮਨ ਨਹੀਂ ਥਿਰ ਰਹਿੰਦਾ ਤੇ ਉਹ ਵੀ ਥਿਰ ਰਹਿਣ ਵਾਲਾ ਨਹੀਂ ਹੈ। ਦੇਖਤ ਨੈਣ ਚਲਿਓ ਜਗ ਜਾਈ। ਇਸ ਸੰਸਾਰ ਨੂੰ ਵੇਂਦਿਆਂ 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 ਇੱਥੇ ਕੋਈ ਰਹਿਣ ਵਾਲਾ ਨਹੀਂ ਹੈ। ਪਰ ਮੈਂ ਆਪਣੇ ਆਪ ਨੂੰ ਅਥਿਰ ਥਿਰ ਸਮਝਿਆ ਹੋਇਆ, ਮੇਰੀ ਬੇਵਕੂਫੀ ਹੈ। ਅੱਖਾਂ ਦੇ ਵੇਂਦਿਆਂ ਵੇਂਦਿਆਂ ਇੱਥੇ ਸਭ ਢਹਿ ਢੇਰੀ ਹੁੰਦਾ ਹੈ।